ਮਿੱਤਰੋ, ਹੁਣੇ ਹੁਣੇ ਬਾਈ ਰਾਜਪਾਲ ਸ਼ਰਮਾ ਦੇ ਫਾਰਮ ਦੇ ਉੱਪਰ ਆਪਾਂ ਦੋ ਜਿਹੜੇ ਨਗ ਸ਼ੂਟ ਕੀਤੇ ਆ, ਇੱਕ ਬੈੜ ਤੇ ਇੱਕ ਬਹੁਤ ਟੌਪ ਦੀ ਜਿਹੜੀ ਕ੍ਰੋਸ ਅੰਗ ਦੇ ਵਿੱਚ ਬੱਚੀ ਜਿਹੜੀ ਸੂਈ ਸਵਾਈ ਆ। ਜਾਣਕਾਰੀ ਆਪਾਂ ਤੁਹਾਨੂੰ ਲੈ ਕੇ ਦਿੰਨੇ ਆ ਸ਼ਾਰਟ ਦੇ ਵਿੱਚ ਤੇ ਪੂਰੀ ਵੀਡੀਓ ਆਪਣੇ ਫੇਸਬੁੱਕ ਤੇ YouTube channel ਤੇ ਪਾਈ ਆ, ਉੱਥੇ ਆ ਕੇ ਦੇਖ ਲਓ। ਸ਼ਰਮਾ ਜੀ, ਪਹਿਲੀ ਦੀ ਕੀ ਡਿਟੇਲ ਆ ਜੀ? ਕਿੰਨੇ ਦਿਨ ਹੋਏ ਸੂਈ ਨੂੰ, ਕਿੰਨਾ ਦੁੱਧ ਤੇ ਕਿੰਨੇ ਦੀ ਦੇਣੀ ਆ ਬਾਈ ਆਪਾਂ?
ਅੱਜ ਇਹਨੂੰ ਛੇਵਾਂ ਦਿਨ ਹੋ ਗਿਆ ਜੀ ਸੂਈ ਨੂੰ।
ਠੀਕ ਆ ਜੀ।
ਤੇ ਹੁਣ ਸੋਲਾਂ ਕਿਲੋ ਦੇ ਡੱਬੇ ਕੋਈ ਵੀ ਆਪਦੇ ਘਰੋਂ ਲਿਆ ਕੇ ਪਾਉਣ, ਦੋ ਡੰਗ ਤਿੰਨ ਡੰਗ ਚੋ ਸਕਦਾ।
ਆਪਣੇ ਫਾਰਮ ਤੇ ਆ ਕੇ ਚੋ ਸਕਦਾ ਨਾ?
ਹਾਂਜੀ ਹਾਂਜੀ।
ਥਣਾ ਥਣਾ ਦੀ ਬਾਈ ਬਹੁਤ ਸੋਹਣੀ ਆ ਨਾ?
ਓਕੇ ਜੀ, ਹਾਂਜੀ।
ਤੇ ਆਪਾਂ ਇਹ ਸੋਲਾਂ ਕਿਲੋ ਦੇ ਹਿਸਾਬ ਨਾਲ ਦੇਣੀ ਕਿੰਨੇ ਦੀ ਅੱਜ?
ਇਹਦਾ ਰੇਟ ਹੈ ਜੀ ਅਠਾਹਠ ਹਜ਼ਾਰ ਰੁਪਇਆ।
ਅਠਾਹਠ ਹਜ਼ਾਰ। ਮਗਰ ਇਹਦੇ?
ਮਗਰ ਬੱਚਾ ਜੀ।
ਮਗਰ ਇਹਦੇ ਬੱਚਾ ਹਨਾ, ਤੇ ਥਣਾ ਥਣਾ ਦੀ ਜਮਾ ਓਕੇ ਆ?
ਓਕੇ ਹਾਂਜੀ, ਆਪਾਂ ਥਣਾ ਦੀ ਮਾੜਾ ਪਸ਼ੂ ਲਈਦੇ ਨਹੀਂ ਜੀ।
ਹਾਂ, ਬਾਕੀ ਤੁਸੀਂ ਇੱਥੋਂ ਚੈੱਕ ਕਰਕੇ ਦੇਖ ਲਓ।
ਆਪਣਾ ਵੀਡੀਓ ਦਾ ਹੀ ਕੰਮ ਆ, ਵੀਡੀਓ ਤੇ ਹੀ ਪਾਉਣਾ ਚੈਨਲ ਤੇ ਜੀ।
ਵੀਡੀਓ ਤੇ ਹੀ ਵੇਚਦੇ ਹਨਾ?
ਹਾਂਜੀ ਹਾਂਜੀ।
ਤੇ ਬਾਈ ਗੱਲ ਕਰੀਏ ਆਪਾਂ ਅਗਲੀ ਹਨਾ, ਕਰਮ ਵਾਲੀ ਦੀ ਹਨਾ, ਤੇ ਇਹ ਬਾਈ ਕਿੰਨੀ ਉਮਰ ਹੋ ਗਈ ਬਾਈ ਇਹਦੀ?
ਹਾਂਜੀ। ਇਹ ਤੇਰਾਂ ਮਹੀਨੇ ਦੀ ਬਾਈ।
ਠੀਕ ਆ ਜੀ।
ਮੂੰਹੋਂ ਖੀਰੀ ਹੈ ਜੀ ਹਜੇ।
ਠੀਕ ਆ ਬਾਈ, ਇਹ ਕੋਈ ਰਿਕਾਰਡ ਵਾਲੀ ਹੈ ਕਿ ਬਾਈ ਵੈਸੇ ਹੀ ਆਪਾਂ ਖਰੀਦੀ ਹੈ ਇਹ?
ਨਹੀਂ ਬਾਈ, ਖਰੀਦੀ ਤਾਂ ਫਾਰਮ ਤੋਂ ਹੀ ਹੈ ਜੀ।
ਠੀਕ ਆ ਜੀ।
ਤੇ ਉਹਨਾਂ ਨੇ ਰਿਕਾਰਡ ਨਹੀਂ ਦਿੱਤਾ ਜੀ।
ਠੀਕ ਆ ਬਾਈ।
ਹਾਂ।
ਥਣ ਬਾਈ ਚਾਰੇ ਹੀ ਆ?
ਹਾਂ, ਚਾਰੇ ਹੀ, ਕੋਈ ਫੋੜ ਛਾਕ ਨਹੀਂ।
ਠੀਕ ਆ ਬਾਈ।
ਹਾਂ, ਝੋਲੀ ਝੋਲੀ ਬਹੁਤ ਖੁੱਲੀ ਹੈ ਜੀ।
ਹਾਂ, ਤੇ ਇਹ ਬਾਈ ਕਿੰਨੇ ਦੀ ਦੇਣੀ ਅੱਜ ਆਪਾਂ?
ਇਹਦਾ ਰੇਟ ਆ ਬਾਈ ਹਜ਼ਾਰ ਰੁਪਇਆ ਜੀ।
ਬਾਈ ਹਜ਼ਾਰ ਰੁਪਈਆ। ਬਾਕੀ ਠੀਕ ਆ, ਬਾਕੀ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ ਵਾ।
ਮੌਕੇ ਤੇ ਮਾਨਤਾਨ ਹੋ ਜਾਊਗਾ।
ਪੂਰੀ ਵੀਡੀਓ ਆਪਣੇ ਫੇਸਬੁੱਕ ਤੇ YouTube channel ਦੇ ਉੱਪਰ ਦੇਖ ਲਿਓ। ਕਿਸੇ ਵੀ ਜਾਨਵਰ ਦੀ ਤਸੱਲੀ ਪਰਖ ਕਰਨੀ ਹੈ, ਆਪਦੇ ਪੱਧਰ ਤੇ ਕਰਕੇ ਆਪਦੀ ਸਮਝ ਦੇ ਨਾਲ ਖਰੀਦਣਾ, ਕਿਉਂਕਿ ਬਾਈ ਹੁਣੇ ਆਪਦੀ ਸਮਝ ਦੇ ਨਾਲ ਪੈਸਾ ਲਾ ਕੇ ਲੈ ਗਏ, ਤੁਸੀਂ ਆਪਦੀ ਸਮਝ ਦੇ ਨਾਲ ਪੈਸਾ ਲਾ ਕੇ ਲੈ ਕੇ ਜਾਣਾ।